ਲਓ ਵੀ ਕਿਸਾਨ ਭਰਾਵੋ, ਕਈ ਕਿਸਾਨ ਭਰਾ ਕਹਿੰਦੇ ਸੀ ਨਾ ਹੁਣ ਸ਼ਰਦਈ ਰੰਗ ਵਾਲਾ ਸਟੈਂਡਰਡ ਟਰੈਕਟਰ ਦੀ ਵੀਡੀਓ ਨਹੀਂ ਪਾਈ, ਤਾਂ ਅੱਜ ਸ਼ਰਦਈ ਰੰਗ ਵਾਲਾ ਸਟੈਂਡਰਡ ਟਰੈਕਟਰ ਹੀ ਲੈ ਕੇ ਆਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਟਰੈਕਟਰ ਪੂਰਾ ਸੋਹਣਾ, ਮਾਲਕ ਆਪਣੇ ਕੋਲੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਜਿਹੜਾ ਆਪਣਾ ਇਹ ਟਰੈਕਟਰ ਵਿਖਾ ਰਹੇ ਹਾਂ ਜੀ ਅੱਜ ਆਪਾਂ, ਇਹ ਮਾਡਲ ਕਿਹੜਾ ਸੀਗਾ ਜੀ?
ਹਾਂਜੀ ਬਾਈ ਜੀ, ਇਹ ਮਾਡਲ ਦੋ ਹਜ਼ਾਰ ਚਾਰ ਬਾਈ ਜੀ।
ਦੋ ਹਜ਼ਾਰ ਚਾਰ ਮਾਡਲ ਆ, ਚਾਰ ਦੇ ਆਸ-ਪਾਸ ਹੀ ਆਇਆ ਇਹ ਹਨਾ, ਸ਼ਰਦਈ ਰੰਗ ਦੇ ਵਿੱਚ ਇਸੇ ਮਾਡਲ ਦੇ ਵਿੱਚ ਹੀ ਆਇਆ।
ਹਾਂਜੀ ਹਾਂਜੀ ਹਾਂ ਹਾਂਜੀ, ਬਿਲਕੁਲ ਬਿਲਕੁਲ। ਹਾਂ
ਤੇ ਇਸ ਟਰੈਕਟਰ ਦੇ ਵਿੱਚ ਕਾਫੀ ਜ਼ਿਆਦਾ ਖਾਸ ਗੱਲਾਂ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਪਹਿਲਾਂ ਤਾਂ ਇਹ ਹੈਗਾ ਜੀ ਡੀ ਚਾਰ ਸੌ ਪੰਜਾਹ ਵਾਲਾ ਟਰੈਕਟਰ ਹਨਾ, ਚਾਰ ਸੌ ਪੰਜਾਹ ਤੇ ਨੰਬਰ ਇਹ ਪੰਜਾਹ ਆ ਬਾਈ।
ਹਾਂਜੀ ਹਾਂਜੀ, ਚਾਰ ਪੰਜਾਹ ਨੰਬਰ ਜੀ, ਪਹਿਲੇ ਨਾਂ ਟਰੈਕਟਰ ਹਜੇ ਤੱਕ।
ਠੀਕ ਆ, ਹਜੇ ਪਹਿਲੇ ਨਾਮ ਆ, ਪਹਿਲੇ ਨਾਮ ਆ।
ਹਾਂਜੀ ਹਾਂਜੀ
ਇਹ ਟਰੈਕਟਰ ਪਹਿਲਾਂ ਤਾਂ ਹੋਇਆ ਜੀ ਪਾਵਰ ਸਟੀਅਰਿੰਗ, ਪਾਵਰ ਸਟੀਅਰਿੰਗ ਥੋੜੇ ਰੁਪਈਆਂ ਦੇ ਵਿੱਚ ਤੁਹਾਨੂੰ ਪਾਵਰ ਸਟੀਅਰਿੰਗ ਟਰੈਕਟਰ ਦਵਾਉਣਾ।
ਹਾਂਜੀ ਹਾਂਜੀ ਹਾਂਜੀ।
ਹੋਰ ਇਹਦੇ ਬ੍ਰੇਕਾਂ ਵਾਲੀ ਕੀ ਖਾਸ ਗੱਲ ਆ ਜੀ?
ਤੇਲ ਬ੍ਰੇਕਾਂ ਹੋਈਆਂ ਬਾਈ ਜੀ ਦੀਆਂ।
ਅੱਛਾ, ਸਿੰਪਲ ਆਉਂਦੀਆਂ, ਵੈਸੇ ਸਿੰਪਲ ਸੁੱਕੀਆਂ ਬ੍ਰੇਕਾਂ ਆਉਂਦੀਆਂ, ਇਹਦੀਆਂ ਤੇਲ ਬ੍ਰੇਕਾਂ ਹੋਈਆਂ ਹੋਈਆਂ।
ਹਾਂ, ਉਹ ਵੈਸੇ ਤਾਂ ਸਿੰਪਲ ਆਉਂਦੀਆਂ।
ਟਰੈਕਟਰ ਤੇ ਚੰਗੇ ਰੁਪਈਏ ਲਾਇਆ, ਕਿਸੇ ਸ਼ੌਂਕੀ ਕਿਸਾਨ ਭਰਾ ਦਾ ਰੱਖਿਆ ਸੀ।
ਹਾਂਜੀ ਹਾਂਜੀ, ਇਹ ਪੂਰੇ ਚੰਗੇ ਜ਼ਿਮੀਂਦਾਰ ਤੋਂ ਲੈ ਕੇ ਆਏ ਜੀ ਇਹ ਟਰੈਕਟਰ, ਉਹਨੇ ਰੁਪਈਏ ਬਹੁਤ ਲਾਏ ਵੇ ਇੱਥੇ।
ਠੀਕ ਆ, ਚੰਗ ਠੀਕ ਆ। ਤੇ ਇਹਦੇ ਆਪਾਂ ਚੰਗੇ ਰੁਪਈਏ ਲੱਗੇ ਵਾਲਾ ਟਰੈਕਟਰ ਆ।
ਹਾਂਜੀ ਹਾਂ,
ਤੇ ਮੂਹਰਲੇ ਟਾਇਰ ਕਿੰਨੇ ਹੋਣਗੇ ਜੀ?
ਮੂਹਰਲੇ ਟਾਇਰ ਹੈਗੇ ਅੱਸੀ ਪਚਾਸੀ ਪੈਸੇ ਜੀ।
ਆ ਅੱਸੀ ਪਚਾਸੀ ਪੈਸੇ ਆ।
ਹਾਂਜੀ ਹਾਂ, ਹਾਂਜੀ
ਮਗਰਲੇ ਟਾਇਰ ਐਮ ਆਰ ਐਫ ਦੇ ਆ, ਇਹ ਵੀ ਹੈਗੇ ਆ ਪੰਤਾਲੀ ਪੰਜਾਹ ਪਰਸੈਂਟ ਟਾਇਰ ਹੈਗੇ ਆ।
ਹਾਂਜੀ ਹਾਂਜੀ ਹਾਂਜੀ
ਹਾਂ, ਪੰਤਾਲੀ ਪਰਸੈਂਟ ਗਿਣ ਕੇ ਆ ਜਾਓ, ਪੱਕੇ ਕੰਪਨੀ ਦੇ ਟਾਇਰ ਆ।
ਹਾਂਜੀ।
ਤੇਰਾਂ ਦੇ ਟਾਇਰਾਂ 'ਚ ਆ ਜੀ ਇਹ, ਚੌਦਾਂ ਦੇ ਟਾਇਰਾਂ 'ਚ, ਚੌਦਾਂ ਦੇ ਟਾਇਰਾਂ 'ਚ ਇਹ ਟਰੈਕਟਰ ਆ।
ਨਹੀਂ, ਚੌਦਾਂ ਦੇ ਟਾਇਰਾਂ 'ਚ। ਹਾਂਜੀ ਹਾਂਜੀ ਹਾਂ ਹਾਂਜੀ,
ਤੇ ਆਪਾਂ ਵਿਖਾ ਦਈਏ ਸ਼ੋ ਸ਼ੂ ਦਾ, ਆਹ ਰੰਗ ਰੀਜਨਲ ਆ ਹਨਾ।
ਜਮਾਂ ਓਰੀਜਨਲ ਬਾਈ ਜੀ, ਇਸੇ ਸ਼ਰਦਾਈ ਰੰਗ ਵਾਲੇ ਨੂੰ ਪਸੰਦ ਕਰਦੇ ਆ ਲੋਕ।
ਹਾਂ ਹਾਂ, ਜ਼ਿਆਦਾ ਮਾਰਕੀਟ ਹੈ ਇਸ ਟਰੈਕਟਰ ਦੀ, ਸ਼ਰਦਈ ਰੰਗ ਵਾਲੇ ਦੀ।
ਹਾਂਜੀ ਹਾਂਜੀ ਹਾਂ
ਹਜੇ ਇਹਦੀ ਸੈਲਫ ਸੁਲਫ ਨਾਲ ਦੀ ਆ ਟਰੈਕਟਰ ਦੀ।
ਹਾਂਜੀ
ਪਾਵਰ ਬਹੁਤ ਸੋਹਣੀ ਹੋਈ ਆ ਫਿਟਿੰਗ ਪਾਵਰ ਸਟੀਅਰਿੰਗ ਦੀ ਇਸ ਟਰੈਕਟਰ ਦੀ।
ਹਾਂ ਹਾਂਜੀ ਹਾਂਜੀ,
ਤੇ ਸੈਲਫ ਸਟਾਰਟ ਆ ਜੀ।
ਪੂਰਾ ਸੈਲਫ ਸਟਾਰਟ ਜੀ, ਅਮਰੌਨ ਦੀ ਕੰਪਨੀ ਦੀ ਬੈਟਰੀ ਇੱਥੇ।
ਠੀਕ ਆ,
ਹਾਂਜੀ ਹਾਂ, ਡੰਡਾ ਫੱਟੀ ਸਾਰਾ ਸਮਾਨ ਇਹਦੇ ਨਾਲ ਆ।
ਕੰਪਲੀਟ ਆ, ਸਾਰਾ ਸਮਾਨ ਕੰਪਲੀਟ ਆ।
ਹਾਂਜੀ ਹਾਂਜੀ ਹਾਂ
ਜਿਹੜਾ ਜ਼ਿਮੀਂਦਾਰ ਨੂੰ ਚਾਹੀਦਾ, ਜੇ ਵਾਹੁਣ ਲੱਗਿਆ ਤਾਂ ਟਾਪ ਲਿੰਕ ਫੱਟੀ ਚਾਹੀਦੀ, ਉਹ ਵੀ ਹੈਗੀ ਆ।
ਹਾਂਜੀ ਹਾਂ ਹਾਂਜੀ ਹਾਂਜੀ,
ਸਟਾਰਟ ਕਰਨ ਵਾਸਤੇ ਬੈਟਰੀ ਚਾਹੀਦੀ, ਚੰਗੀ ਬੈਟਰੀ ਵੀ ਹੈਗੀ ਆ।
ਬਿਲਕੁਲ ਜੀ ਬਿਲਕੁਲ। ਇਹ ਤਾਂ ਬਾਈ ਜੀ ਭਲਾ ਜਾਂਦਿਆਂ ਸਾਰੇ ਜੋੜ ਦੇਣੇ ਉਹਨੂੰ, ਕੰਮ ਵਾਲਾ ਟਰੈਕਟਰ ਆ, ਪੂਰਾ ਚੰਗਾ ਜੀ, ਪੂਰਾ ਚੰਗਾ।
ਅੱਛਾ, ਇੰਜਨ ਗੇਅਰ ਦਾ ਵਿੱਚੋਂ ਕਿਵੇਂ ਆ? ਤਸੱਲੀ ਕਰ ਲੇ।
ਹਾਂਜੀ ਹਾਂਜੀ ਹਾਂ
ਠੀਕ ਆ, ਜਾਣੀ ਕਿ ਆਪਦੀ ਤਸੱਲੀ ਕਰ ਲੈ। ਇੰਜਨ ਗੇਅਰ ਦਾ ਬਾਈ ਕਹਿੰਦਾ ਤਸੱਲੀ ਵਾਲਾ ਟਰੈਕਟਰ ਆ, ਕਿਰਾਏ ਭਾੜੇ ਤੇ ਨਹੀਂ ਚੱਲਿਆ, ਵਾਹੀ ਤੇ ਚੱਲਿਆ।
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਕੱਲਾ ਵਾਹੀ ਤੇ ਚੱਲਦਾ ਰਹੇ।
ਠੀਕ ਆ, ਵਾਹੀ ਤੇ ਚੱਲਿਆ ਟਰੈਕਟਰ ਆ, ਇਹ ਤੁਸੀਂ ਖਰੀਦ ਸਕਦੇ ਆ। ਇਹਦੀ ਖਾਸ ਗੱਲ ਕੀ ਹੈ ਕਿ ਇਹ ਸੈਂਟਰ ਗੇਅਰ 'ਚ ਆਉਂਦਾ ਸੀਗਾ ਸਟੈਂਡਰਡ।
ਹਾਂਜੀ
ਬਾਕੀ ਇਹਦੀ ਰਿਪੇਅਰ ਬਹੁਤ ਘੱਟ ਆ।
ਬਿਲਕੁਲ ਜੀ, ਇਹ ਖੁੱਲਦਾ ਹੀ ਨਹੀਂ ਛੇਤੀ ਟਰੈਕਟਰ ਜੀ।
ਹਾਂ, ਛੇਤੀ ਖੁੱਲਦਾ ਨਹੀਂਗਾ, ਤੇਲ ਖਰਚਾ ਘੱਟ ਆ ਸ਼ਰਦਈ ਰੰਗ ਵਾਲੇ ਦਾ। ਤੇ ਬਾਕੀ ਇਹ ਸਪੈਸ਼ਲ ਕੰਪਨੀ ਵੀ ਲਿਖ ਕੇ ਦਿੰਦੀ ਸੀ, ਸਪੈਸ਼ਲ ਕਲਟੀਵੇਟਰ ਵਾਲਾ ਗੇਅਰ ਸੀ, ਹਲਾਂ ਦੀ ਖਿਚਾਈ ਬਹੁਤ ਚੰਗੀ ਆ, ਡਬਲ ਕਲੱਚ ਚ ਆਉਂਦਾ ਇਹ।
ਹਾਂਜੀ ਹਾਂਜੀ ਹਾਂ, ਉਹ ਰੇਟ ਤਾਂ ਹੈਗਾ ਜੀ ਇਹਦਾ ਦੋ ਲੱਖ ਪਝੱਤਰ ਹਜ਼ਾਰ ਰੁਪਈਆ।
ਰੇਟ ਕੀ ਆ ਜੀ ਹੁਣ? ਦੋ ਲੱਖ ਪਝੱਤਰ ਹਜ਼ਾਰ ਰੁਪਏ ਆਪਾਂ ਇਹਦਾ ਮੰਗ ਲਿਆ।
ਹਾਂਜੀ ਹਾਂਜੀ ਹਾਂ
ਹੁਣ ਛੱਡ ਦੋ ਸਾਰੀਆਂ ਗੱਲਾਂ ਜੀ, ਵੀਡੀਓ ਵਾਲੇ ਵਾਸਤੇ ਦੱਸ ਦੋ ਦੇਣਾ ਕਿੰਨੇ ਦਾ?
ਹਾਂ, ਪਰ ਇਹ ਦੋ ਲੱਖ ਸੱਠ ਹਜ਼ਾਰ ਦਾ ਦੇ ਦੂੰਗਾ ਜੀ ਟਰੈਕਟਰ।
ਦੋ ਲੱਖ ਸੱਠ ਹਜ਼ਾਰ ਦਾ ਮਾਲਕ ਬਣ ਜਾਓਗੇ ਇਸ ਟਰੈਕਟਰ ਦੇ, ਪੰਜਾਬ ਨੰਬਰ ਟਰੈਕਟਰ ਦੇ।
ਹਾਂਜੀ ਹਾਂਜੀ
ਤੁਹਾਨੂੰ ਮਗਰਾੜਾਂ ਵਗੈਰਾ ਦਾ ਵਿਖਾ ਦਈਏ ਤਾਂ ਬਿਲਕੁਲ ਸਾਫ਼ ਮਗਰਾੜਾ, ਲਿੰਕਾਂ ਲੂੰਕਾਂ ਦੀ ਟੁੱਟ ਭੱਜ ਹੈ ਨਹੀਂ। ਬਾਕੀ ਹੁੱਕ ਵਗੈਰਾ ਤੁਸੀਂ ਵੇਖ ਸਕਦੇ ਆ, ਟਾਪ ਲਿੰਕ ਫੱਟੀ ਮਿਲੂਗੀ, ਛਤਰੀ ਉੱਪਰ ਲੱਗੀ ਆ ਇਸ ਟਰੈਕਟਰ ਤੇ। ਦੋ ਲੱਖ ਪਝੱਤਰ ਹਜ਼ਾਰ ਚੋਂ ਦੋ ਲੱਖ ਸੱਠ ਹਜ਼ਾਰ ਦਾ ਤੁਹਾਨੂੰ ਆਹ ਟਰੈਕਟਰ ਮਿਲ ਜੂਗਾ। ਤੇ ਬਾਈ ਜੀ ਆਪਦਾ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ, ਅਠਾਨਵੇਂ ਸੱਤ ਸੌ ਛਿਆਹਠ ਜੀ, ਚੁਰੰਜਾ ਪੰਜ ਸੌ ਛਿਆਹਠ ਜੀ।
ਅਠਾਨਵੇਂ ਸੱਤ ਸੌ ਛਿਆਹਠ ਚੁਰੰਜਾ ਪੰਜ ਸੌ ਛਿਆਹਠ ਤੇ ਸੰਪਰਕ ਕਰਕੇ ਤੁਸੀਂ ਆਹ ਸਟੈਂਡਰਡ ਚਾਰ ਸੌ ਪੰਜਾਹ ਡੀ I tractor ਖਰੀਦ ਸਕਦੇ ਆ ਜੀ। ਇਸ ਨੰਬਰ ਸਕਰੀਨ ਤੇ ਵੀ ਲਿਖਿਆ ਆ ਰਿਹਾ। ਬਾਕੀ ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ। ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।